ਸਤਿ ਸ਼੍ਰੀ ਅਕਾਲ ਜੀ, ਫਤਿਹ ਕਲੈਕਸ਼ਨ ਬੁਢਲਾਡਾ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ ਜੀ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਵੀਡੀਓ ਦੇ ਵਿੱਚ ਰਹਿਣ ਵਾਲੇ ਨੇ ਜੀ ਆਪਣੇ ਕਾਟਨ ਸ਼ਿਮਰ ਦੇ ਸੂਟ। ਹਾਂਜੀ, ਸਭ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, Fateh collection BLZ ਦੇ ਨਾਮ ਤੋਂ ਹੈ। ਫਿਰ ਉਸ ਤੋਂ ਬਾਅਦ ਜੀ ਆਪਣਾ ਇੰਸਟਾ ਤੇ ਪੇਜ ਹੈ ਜੀ ਫਤਿਹ ਕਲੈਕਸ਼ਨ 2023 ਦੇ ਨਾਮ ਤੋਂ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜੇ ਸੂਟ ਲੈ ਕੇ ਆਏ ਹਾਂ ਜੀ, ਰਹਿਣਗੇ ਕਾਟਨ ਸ਼ਿਮਰ ਦੇ। ਸਟੱਫ ਰਹੇਗਾ ਜੀ ਕਾਟਨ ਸ਼ਿਮਰ, ਬ੍ਰਾਂਡ ਰਹੇਗਾ RASIYA. RASIYA ਬ੍ਰਾਂਡ ਦੀ ਕਾਟਨ ਸ਼ਿਮਰ ਹੈ ਜੀ, ਲਾਈਨਿੰਗ ਦੀ ਕੋਈ ਨੀਡ ਨਹੀਂ ਹੈ। ਸਟੱਫ ਬਹੁਤ ਸੋਹਣਾ ਹੈ, ਪਿਓਰ ਕਾਟਨ ਸ਼ਿਮਰ ਹੈ ਜੀ, ਲਾਈਨਿੰਗ ਦੀ ਕੋਈ ਨੀਡ ਨਹੀਂ ਹੈ ਜੀ। ਕਲਰ ਹੈਗੇ ਆਪਣੇ ਕੋਲੇ, ਇਹ ਜਿਹੜਾ ਕਲਰ ਆਏਗਾ ਜੀ ਸਕਿਨ ਜੀ ਟੋਨ ਦੇ ਵਿੱਚ ਕਲਰ ਹੈ ਜੀ। ਇਹ ਆਏਗਾ ਸ਼ਰਟ ਇਹਦੀ, ਮੈਚਿੰਗ ਸੂਟ ਰਹਿਣਗੇ ਜੀ। ਇਹ ਆਏਗੀ ਇਹਦੀ ਸ਼ਰਟ, ਸ਼ਰਟ ਦਾ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਕਿੰਨੀ ਸੋਹਣਾ ਸ਼ਰਟ ਦਾ ਪ੍ਰਿੰਟ ਹੈ ਜੀ। RASIYA ਕੰਪਨੀ ਦਾ ਜੀ ਬ੍ਰਾਂਡ ਹੈਗਾ ਜੀ ਇਹਦਾ RASIYA, ਤੁਸੀਂ ਦੇਖ ਸਕਦੇ ਹੋ। ਆਪਾਂ ਪਹਿਲਾਂ ਸਰਦੀ ਦੇ ਵਿੱਚ ਵੀ ਸ਼ਿਮਰ ਦੇ ਸੂਟ ਹਨਾ ਸੇਲ ਕੀਤੇ ਨੇ ਬਹੁਤ, ਜਿਹੜੇ ਪਸ਼ਮੀਨਾ ਸ਼ਿਮਰ ਦੇ ਰਿਜ਼ਲਟ ਬਹੁਤ ਵਧੀਆ ਸੀਗਾ RASIYA ਬ੍ਰਾਂਡ ਦਾ। ਹੁਣ ਆਪਾਂ ਗਰਮੀ ਦੇ ਵਿੱਚ ਵੀ ਲੈ ਕੇ ਆਏ ਜੀ ਕਾਟਨ ਸ਼ਿਮਰ ਦੇ ਉੱਪਰ। ਇਹ ਰਹੇਗਾ ਜੀ ਇਹਦੀ ਬਾਟਮ ਦਾ ਜਿਹੜਾ ਬੇਸ ਹੈ। ਕਲਰ ਇਹਦਾ ਆਏਗਾ ਜੀ ਸਕਿਨ ਜੀ ਟੋਨ ਦੇ ਵਿੱਚ ਹੈ ਜੀ, ਲੈਮਨ ਸਕਿਨ ਜੀ ਟੋਨ ਦੇ ਵਿੱਚ ਕਲਰ ਹੈ ਜੀ। ਫੋਨ ਦੇ ਵਿੱਚ ਥੋੜਾ ਜਿਹਾ ਅਲੱਗ ਆ ਰਿਹਾ ਹੈ। ਸ਼ਰਟ ਦਾ ਪ੍ਰਿੰਟ ਦੇਖੋ ਜੀ, ਕਿੱਡਾ ਸੋਹਣਾ ਪ੍ਰਿੰਟ ਹੈ। ਤੁਸੀਂ ਇਹਦੇ ਨਾਲ ਦੀ ਕੋਈ ਵੀ ਲੇਸ ਲਗਾ ਕੇ ਇਹਨੂੰ ਡਿਜ਼ਾਈਨ ਕਰ ਸਕਦੇ ਹੋ। ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਹੈ ਜੀ ਸ਼ਰਟ ਦਾ। ਇਹ ਆਏਗਾ ਜੀ ਇਹਦੀ ਬਾਟਮ ਦਾ ਪ੍ਰਿੰਟ। ਸਟੱਫ ਬਾਟਮ ਦਾ ਵੀ ਕਾਟਨ ਸ਼ਿਮਰ ਰਹੇਗਾ ਜੀ, ਬਾਟਮ ਦੂਸਰੀ ਨਹੀਂ ਲਗਾਈ ਹੋਈ। ਕਾਟਨ ਸ਼ਿਮਰ ਦੀ ਰਹਿਣ ਵਾਲੀ ਹੈ ਜੀ ਬਾਟਮ, ਕਾਟਨ ਸ਼ਿਮਰ ਦੀ ਰਹਿਣ ਵਾਲੀ ਹੈ ਜੀ ਸ਼ਰਟ ਦਾ ਪੀਸ ਹੈ ਜਿਹੜਾ। ਔਰ ਇਹ ਕੋਈ ਵੀ ਚੁੱਭਣ ਵਾਲਾ ਸਟੱਫ ਨਹੀਂ ਹੈ ਜੀ। ਕਈ ਮੇਰੀ ਭੈਣਾਂ ਨੂੰ ਲੱਗੇਗਾ ਵੀ ਸ਼ਿਮਰ ਹੈ ਚੁਭੇਗੀ, ਬਿਲਕੁਲ 1% ਵੀ ਚੁੱਭਣ ਵਾਲਾ ਸਟੱਫ ਨਹੀਂ ਹੈ। ਵਿਦਆਊਟ ਲਾਈਨਿੰਗ ਬੇਸ ਹੈ ਜੀ, ਕੋਈ ਬੁਰ ਨਹੀਂ ਆਉਂਦਾ, ਕੋਈ ਕਲਰ ਨਹੀਂ ਜਾਂਦਾ। RASIYA ਬ੍ਰਾਂਡ ਦਾ ਪੀਸ ਹੈ ਜੀ, ਠੀਕ ਹੈ। ਆਪਣਾ ਜਿਹੜਾ ਆਪਾਂ ਦੇਖੋ ਬਾਜ਼ਾਰ ਦੇ ਵਿੱਚ ਲੈਂਦੇ ਆ ਜੀ ਸੂਟ, ਹਮੇਸ਼ਾ 1400-1500 ਤੋਂ ਘੱਟ ਨਹੀਂ ਬਣਦਾ ਹਨਾ। ਸ਼ਿਮਰ ਦਾ ਆਪਾਂ ਸੂਟ ਲੈਂਦੇ ਆ ਜੀ, ਆਪਾਂ ਪ੍ਰਿੰਟਡ ਸ਼ਿਮਰ ਦਾ ਸੂਟ ਲੈਂਦੇ ਆ। ਤੇ ਅੱਜ ਆਪਾਂ ਜਿਹੜਾ ਸੂਟ ਹੈ ਇਹ ਵੀ ਬਹੁਤ ਰੀਜ਼ਨੇਬਲ ਜੇ ਪ੍ਰਾਈਸ ਤੇ ਲੈ ਕੇ ਆਏ ਆ ਜੀ। ਬਹੁਤ ਸੋਹਣਾ ਜਿਹੜਾ ਇਹ ਸੂਟ ਹੈ ਜੀ, ਸਟੱਫ ਹੈਗਾ ਕਾਟਨ ਸ਼ਿਮਰ। ਰੇਟ ਤੁਸੀਂ ਮਤਲਬ ਸੋਚ ਵੀ ਨਹੀਂ ਸਕਦੇ ਜੀ, ਇੰਨਾ ਘੱਟ ਰੇਟ ਦੇ ਵਿੱਚ ਇਹ ਸੂਟ ਆਏ ਨੇ ਜੀ ਆਪਣੇ ਕੋਲੇ। ਰੇਟ ਹੈਗਾ ਇਹਨਾਂ ਸੂਟਾਂ ਦਾ ਹੈਗਾ ਜੀ 1090 ਰੁਪਏ। 1090 ਰੁਪਏ ਇਹਨਾਂ ਦਾ ਰੇਟ ਰਹਿਣ ਵਾਲਾ ਹੈ ਜੀ ਸੂਟ ਦਾ। ਵੱਡੇ ਪਣੇ ਦਾ ਇਹ ਲੈਂਥ ਆਏਗੀ ਇਹਦੀ, ਵੱਡਾ ਪਣੇ ਦਾ ਇਹ ਕੱਪੜਾ ਆਏਗਾ ਜੀ। ਸ਼ਰਟ ਪੀਸ ਨਾਲ ਬਾਟਮ ਦਾ ਬੇਸ ਹੈ, 175 ਸ਼ਰਟ ਦਾ, 175 ਬਾਟਮ ਦਾ, 3.5 ਮੀਟਰ ਟੋਟਲ ਇਹ ਕੱਪੜਾ ਆਏਗਾ। RASIYA ਬ੍ਰਾਂਡ ਦਾ ਜੀ, ਕੰਨੀ ਤੇ ਬਕਾਇਦਾ RASIYA ਬ੍ਰਾਂਡ ਦੀ ਸਟੈਂਪ ਲੱਗੀ ਵੀ ਹੈ। ਕਲਰ ਬਹੁਤ ਸੋਹਣੇ ਨੇ ਜੀ ਇਹਦੇ। 1090 ਰੁਪਏ ਦਾ ਸੂਟ ਆਏਗਾ ਜੀ ਇਹ। ਬਹੁਤ ਸੋਹਣਾ ਇਹ ਜਿਹੜੀ ਗੱਲ ਸਟੱਫ ਰਹਿਣ ਵਾਲਾ ਹੈ ਜੀ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ ਹੈ। ਸੈਕਿੰਡ ਇਹਦਾ ਕਲਰ ਹੈ ਜੀ ਸਕਾਈ ਬਲੂ।
ਸਕਾਈ ਬਲੂ ਬੇਸ ਦੇ ਉੱਤੇ ਹੈ ਜੀ। ਬੇਸ ਦੇਖੋ, ਪਹਿਲਾ ਜਿਹੜਾ ਸੀਗਾ ਜੀ ਇਹ ਥੋੜਾ ਜਿਹਾ ਲੈਮਨ ਸਕਿਨ ਜੀ ਟੋਨ ਸੀ ਜੀ। ਇਹ ਪ੍ਰੋਪਰ ਨਾ ਹੀ ਲੈਮਨ ਹੈ ਨਾ ਸਕਿਨ ਹੈ, ਲੈਮਨ ਸਕਿਨ ਜੀ ਟੋਨ ਦੇ ਵਿੱਚ ਹੈ ਜੀ ਇਹ। ਸੈਕਿੰਡ ਜਿਹੜਾ ਕਲਰ ਆਏਗਾ ਜੀ ਸਕਾਈ ਬਲੂ, ਪ੍ਰਿੰਟ ਰਹਿਣ ਵਾਲਾ ਹੈ ਜੀ ਸੇਮ, ਪ੍ਰਿੰਟ ਸੇਮ ਰਹੇਗਾ ਜੀ। ਪ੍ਰਿੰਟ ਦੇ ਦੇਖੋ ਤੁਸੀਂ ਪ੍ਰਿੰਟ ਕਿੱਡਾ ਸੋਹਣਾ। ਔਰ ਇਹ ਸਟੱਫ ਹੈਗਾ ਜੀ ਕਾਟਨ ਸ਼ਿਮਰ, RASIYA ਬ੍ਰਾਂਡ ਦਾ, ਪਿਓਰ ਕਾਟਨ ਸ਼ਿਮਰ ਹੈ ਜੀ। ਕੋਈ ਮਿਕਸਿੰਗ ਨਹੀਂ ਹੈਗੀ ਕੱਪੜੇ ਦੇ ਵਿੱਚ, ਕੋਈ ਤੁਸੀਂ ਲਾਈਨਿੰਗ ਦੀ ਕੋਈ ਨੀਡ ਨਹੀਂ ਹੈ। ਵਿਦਆਊਟ ਲਾਈਨਿੰਗ ਬੇਸ ਬਣਨ ਵਾਲਾ ਹੈ ਜੀ ਇਹ, ਵਿਦਆਊਟ ਲਾਈਨਿੰਗ ਬੇਸ ਬਣੂਗਾ ਜੀ। ਸਟੱਫ ਹੈਗਾ ਕਾਟਨ ਸ਼ਿਮਰ, ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ ਜੀ। ਦੇਖੋ 1090 ਰੁਪਏ ਦਾ ਪ੍ਰਾਈਸ ਰਹਿਣ ਵਾਲਾ ਹੈ ਜੀ। ਮੈਚਿੰਗ ਦੇ ਵਿੱਚ ਇਹ ਸੂਟ ਆਉਣ ਵਾਲਾ ਹੈ ਜੀ। 1090 ਰੁਪਏ ਦੇ ਵਿੱਚ ਪ੍ਰਾਈਸ ਹੈ ਜੀ ਇਹਦਾ। ਜਿਹੜੇ ਇਹਨਾਂ ਦੇ ਆਲ ਓਵਰ ਸੂਟ ਨੇ ਉਹਨਾਂ ਦਾ ਪ੍ਰਾਈਸ ਥੋੜ੍ਹਾ ਜਿਹਾ ਕੁਛ ਕੁ ਰੁਪਇਆਂ ਦਾ ਫਰਕ ਹੁੰਦਾ ਜੀ, ਪਰ ਆਪਾਂ ਲੈ ਕੇ ਆਏ ਜੀ ਮੈਚਿੰਗ ਦੇ ਵਿੱਚ, ਕਿਉਂਕਿ ਮੇਰੀਆਂ ਸਾਰੀਆਂ ਮਾਵਾਂ ਭੈਣਾਂ ਦੀ ਮਤਲਬ ਮੰਗ ਸੀ ਵੀ ਸ਼ਿਮਰ ਦੇ ਸੂਟ ਲੈ ਕੇ ਆਓ ਮੈਚਿੰਗ ਦੇ ਵਿੱਚ, ਸਾਨੂੰ ਸ਼ਿਮਰ ਦੇ ਸੂਟ ਦਿਓ। ਆਪਾਂ ਸ਼ਿਮਰ ਦੇ ਸੂਟ ਹੀ ਲੈ ਕੇ ਆਏ ਹਾਂ ਮੈਚਿੰਗ ਦੇ ਵਿੱਚ। 1090 ਰੁਪਏ ਦਾ ਪ੍ਰਾਈਸ ਰਹਿਣ ਵਾਲਾ ਜੀ। ਸਕਾਈ ਬਲੂ ਕਲਰ ਹੈ ਜੀ। ਇਹ ਹੈਗੀ ਹੈ ਸ਼ਰਟ, ਇਹ ਹੈਗੀ ਹੈ ਬਾਟਮ। ਬਾਟਮ ਤੇ ਤੁਸੀਂ ਸਾਡੇ ਤੋਂ ਵਰਕ ਵੀ ਕਰਾ ਸਕਦੇ ਹੋ। ਅਗਰ ਤੁਸੀਂ ਚਾਹੁੰਦੇ ਹੋ ਬਾਟਮ ਨੂੰ ਇਹਨੂੰ ਤਿਆਰ ਕਰਕੇ ਦਈਏ ਤਾਂ ਅਸੀਂ ਬਾਟਮ ਨੂੰ ਵਰਕ ਕਰਾ ਕੇ ਤੁਹਾਨੂੰ ਰੈਡੀ ਕਰਕੇ ਵੀ ਦੇਵਾਂਗੇ। ਅਗਰ ਤੁਸੀਂ ਇੱਦਾਂ ਹੀ ਬਾਈ ਕਰਨਾ ਚਾਹੁੰਦੇ ਹੋ ਤਾਂ ਇੱਦਾਂ ਹੀ ਲੈ ਸਕਦੇ ਹੋ। ਔਰ ਦੁਪੱਟੇ ਵੀ ਆਪਣੇ ਕੋਲੇ ਸਾਰੇ ਤਰ੍ਹਾਂ ਦੇ ਅਵੇਲੇਬਲ ਨੇ, ਮਸਲੀਨ, ਟੈਬੀ, ਚਨੂਨ, ਪਿਓਰ, ਹਰ ਤਰ੍ਹਾਂ ਦਾ ਆਪਣੇ ਕੋਲੇ ਦੁਪੱਟਾ ਹੈ ਜੀ। Organza, pure organza, semi organza, viscose, ਸਭ ਤਰ੍ਹਾਂ ਦਾ ਆਪਣੇ ਕੋਲੇ ਦੁਪੱਟਾ ਅਵੇਲੇਬਲ ਹੈ ਜੀ। ਅਗਰ ਤੁਸੀਂ ਕੋਈ ਵੀ ਦੁਪੱਟਾ ਲੈਣਾ, ਟੈਬੀ lining, tabby check, muslin lining, muslin check, plain ਦੇ ਵਿੱਚ ਜੋ ਤੁਸੀਂ ਮੰਗੋਗੇ ਉਹੀ ਜੀ ਆਪਾਂ ਤੁਹਾਨੂੰ ਦੁਪੱਟਾ ਇਹਦੇ ਨਾਲ ਡਾਈ ਕਰਵਾ ਕੇ ਤੁਹਾਨੂੰ ਰੈਡੀ ਕਰਵਾ ਕੇ ਦੇਵਾਂਗੇ ਜੀ। Dye, triple dye, double dye ਜਾਂ ਸਿੰਗਲ ਡਾਈ, ਸਿੰਗਲ ਕਲਰ ਦੀ ਡਾਈ, ਜੋ ਮਰਜ਼ੀ ਕਰਵਾ ਲਓ। ਔਰ ਇਹਦਾ ਜਿਹੜਾ ਥਰਡ ਕਲਰ ਆਏਗਾ ਜੀ, ਇਹ ਹੈਗਾ ਜੀ ਇਹਦਾ ਥਰਡ ਕਲਰ ਹੈਗਾ, ਇਹ ਥੋੜਾ ਜਿਹਾ ਕਰੀਮ ਦੇ ਬੇਸ ਦੇ ਵਿੱਚ ਹੈ ਜੀ। ਕਰੀਮ ਜਿਹਾ ਇਹਦਾ ਜਿਹੜਾ ਹੈਗੀ ਇਹਦੀ ਬਾਟਮ ਆਏਗੀ। ਸ਼ਰਟ ਦਾ ਪ੍ਰਿੰਟ ਦੇਖੋ ਜੀ ਤੁਸੀਂ, ਪ੍ਰਿੰਟ ਸਾਰਿਆਂ ਦਾ ਸੇਮ ਰਹਿਣ ਵਾਲਾ ਹੈ ਜੀ। ਸਟੱਫ ਵੀ ਸੇਮ ਹੈ, ਬ੍ਰਾਂਡ ਵੀ ਸੇਮ ਹੈ। ਕਾਟਨ ਸ਼ਿਮਰ ਇਹਦਾ ਬੇਸ ਹੈ ਜੀ। ਚੁੱਭਣ ਵਾਲਾ ਸਟੱਫ ਨਹੀਂ ਹੈ ਜੀ, ਰਫ ਜਿਹਾ ਸਟੱਫ ਨਹੀਂ ਹੈ, ਨੀਚੋਂ ਬਹੁਤ ਸੋਹਣਾ ਸੌਫਟ ਸਟੱਫ ਹੈ ਬਿਲਕੁਲ, ਜਿਵੇਂ ਮਰਜ਼ੀ ਤੁਸੀਂ ਵੇਅਰ ਕਰ ਸਕਦੇ ਹੋ। ਔਰ ਵਿਦਆਊਟ ਇਹ ਲਾਈਨਿੰਗ ਬੇਸ ਹੈ ਜੀ, ਬਿਨਾਂ ਲਾਈਨਿੰਗ ਤੋਂ ਬਣ ਜਾਏਗਾ। ਇਹ ਆਏਗੀ ਜੀ ਇਹਦੀ ਪ੍ਰੋਪਰ ਲੁੱਕ, ਇਹ ਆਏਗੀ ਜੀ ਇਹਦੀ ਲੁੱਕ ਬਾਟਮ ਦੇ ਨਾਲ। ਤਿੰਨ ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾਏ ਨੇ ਜੀ। ਸਕਾਈ ਬਲੂ ਇੱਕ ਦਿਖਾਇਆ ਜੀ ਤੁਹਾਨੂੰ, ਸਕਾਈ ਬਲੂ ਇੱਕ ਇਹ ਨੀਚੇ ਆਪਣੇ ਕੋਲ ਖੁੱਲਿਆ ਹੋਇਆ ਜੀ ਥੋੜਾ ਜਿਹਾ ਆਫ ਵਾਈਟ ਕਰੀਮ ਦੇ ਵਿੱਚ, ਔਰ ਇੱਕ ਹੈਗਾ ਸਕਿਨ ਲੈਮਨ। ਤਿੰਨ ਕਲਰ ਦਿਖਾਏ ਨੇ ਜੀ, ਤਿੰਨੇ RASIYA ਬ੍ਰਾਂਡ ਦੇ ਰਹਿਣ ਵਾਲੇ ਨੇ। ਸਟੱਫ ਹੈਗਾ ਜੀ ਪਿਓਰ ਕਾਟਨ ਦੇ ਉੱਪਰ ਸ਼ਿਮਰ ਹੈ ਜੀ, ਸ਼ਿਮਰ ਕਾਟਨ ਸਟੱਫ ਰਹਿਣ ਵਾਲਾ ਹੈ। ਰੇਟ ਹੈਗਾ ਜੀ ਇਹਦਾ 1090 ਰੁਪਏ। ਵਿਦਆਊਟ ਦੁਪੱਟਾ ਇਹ ਸੂਟ ਰਹਿਣ ਵਾਲੇ ਨੇ ਜੀ। ਤੁਸੀਂ ਜਿੱਦਾਂ ਮਰਜ਼ੀ ਇਹਨੂੰ ਦੁਪੱਟੇ ਦੇ ਨਾਲ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ, ਬਾਟਮ ਰੈਡੀ ਕਰਵਾ ਸਕਦੇ ਹੋ। ਸਟਿਚਿੰਗ ਵੀ ਆਪਣੇ ਕੋਲੇ ਹਰ ਤਰ੍ਹਾਂ ਦੀ ਅਵੇਲੇਬਲ ਹੈ ਜੀ। ਆਪਾਂ ਸਟਿਚਿੰਗ ਵੀ ਕਰਕੇ ਭੇਜਦੇ ਹਾਂ। ਅਗਰ ਕੋਈ ਮਾਵਾਂ ਭੈਣਾਂ ਦੇ ਸੂਟ ਹਨਾ ਆਪਾਂ ਸਟਿਚ ਕੋਈ ਕਰਵਾਉਣਾ ਚਾਹੁੰਦਾ ਜੀ, ਤੇ ਆਪਾਂ ਸਟਿਚਿੰਗ ਵੀ ਆਪਣੇ ਕੋਲੇ ਅਵੇਲੇਬਲ ਹੈ। ਹਾਂਜੀ, ਆਪਣੇ ਕੋਲੇ ਅੱਜ ਇੱਕ ਨਵਾਂ ਮੇਰੀ ਭੈਣ ਦਾ ਕੋਟ ਸੈੱਟ ਬਣ ਕੇ ਰੈਡੀ ਹੋਇਆ। ਕੋਟ ਸੈੱਟ ਦੇਖੋ ਤੁਸੀਂ, ਨਵਾਂ ਕੋਟ ਸੈੱਟ ਆਪਣੇ ਕੋਲੇ ਬਣ ਕੇ ਰੈਡੀ ਹੋਇਆ ਜੀ। ਇਹ ਜਿਹੜਾ ਸਟੱਫ ਰਹਿਣ ਵਾਲਾ ਜੀ, ਇਹ ਸਟੱਫ ਹੈਗਾ ਜੀ ਆਪਣਾ, ਸਟੱਫ ਹੈਗਾ ਜੀ ਇਹਦਾ satin organza, satin organza stuff ਹੈ ਜੀ ਇਹਦਾ। ਪਹਿਲਾਂ ਤੁਸੀਂ ਨੈਕ ਚੈੱਕ ਕਰੋ, ਉਸ ਤੋਂ ਬਾਅਦ ਬਾਜੂ ਦਾ ਡਿਜ਼ਾਈਨ। ਜਿਹੜੀ ਆਪਾਂ ਬਾਜੂ ਬਣਾਈਆਂ ਨੇ ਜੀ, ਉੱਪਰ ਵੀ ਇਹਦੇ ਬਲ ਪਾਏ ਔਰ ਨੀਚੇ ਵੀ ਕਫ ਲਾ ਕੇ ਆਪਾਂ ਬਲ ਪਾ ਕੇ ਰੈਡੀ ਕੀਤਾ ਜੀ। ਐਦਾਂ ਦੇ ਬਟਨ ਲਗਾਏ ਗਏ ਨੇ ਜੀ, ਕਾਜ ਬਣਵਾਏ ਆ, ਬਟਨ ਲਗਾਏ। ਸਾਟਨ ਔਰਗੈਂਜ਼ਾ ਸਟੱਫ ਹੈ ਜੀ ਇਹਦਾ। ਸੈਂਟਰ ਦੇ ਵਿੱਚ ਆਪਾਂ ਕੱਟ ਦਿੱਤੇ ਜੀ, ਸਾਈਡ ਤੇ ਵੀ ਆਪਾਂ ਚਾਕ ਦਿੱਤੇ ਨੇ। ਸਟੱਫ ਦੀ ਕੁਆਲਿਟੀ ਬਹੁਤ ਸੁਪੀਰੀਅਰ ਹੈ ਜੀ। ਤੁਸੀਂ ਇਹ ਤੇ ਹੈਂਡ ਵਰਕ, ਮਸ਼ੀਨ ਵਰਕ ਜੋ ਮਰਜ਼ੀ ਕਰਵਾ ਸਕਦੇ ਹੋ। ਇਹ ਇਕੱਲੇ ਸਟੱਫ ਦੀ ਰੇਂਜ ਹੈ ਜੀ 1750 ਰੁਪਏ। 1750 ਰੁਪਏ ਇਕੱਲੇ ਸਟੱਫ ਦੀ ਰੇਂਜ ਹੈ ਜੀ ਇਹਦੀ। ਸਾਟਨ ਔਰਗੈਂਜ਼ਾ ਸਟੱਫ ਹੈ ਜੀ ਇਹ। ਔਰ ਨਾਲ ਆਪਾਂ ਬਣਾਈ ਹੈ ਜੀ ਬਾਟਮ, ਸਟ੍ਰੇਟ ਬਾਟਮ ਬਣਾਈ ਹੈ ਜੀ, ਉੱਪਰ ਇਲਾਸਟਿਕ ਪਾ ਕੇ ਆਪਾਂ ਇਹਨੂੰ ਰੈਡੀ ਕੀਤਾ। ਬਿਲਕੁਲ ਸਟ੍ਰੇਟ ਬਾਟਮ ਹੈ ਜੀ। ਬਹੁਤ ਹੀ ਫਿਨਿਸ਼ਿੰਗ ਨਾਲ ਸੂਟ ਇਹ ਬਣ ਕੇ ਆਪਣਾ ਰੈਡੀ ਹੋਇਆ। ਲਾਈਨਿੰਗ ਲੱਗੀ ਹੈ ਜੀ ਨੀਚੇ, ਲਾਈਨਿੰਗ ਲਗਾਈ ਆਪਾਂ। ਅਗਰ ਤੁਸੀਂ ਐਦਾਂ ਦਾ ਸੂਟ ਬਣਵਾਉਣਾ ਚਾਹੁੰਦੇ ਹੋ ਜੀ, ਤੁਸੀਂ ਵਰਕ ਵਗੈਰਾ ਵੀ ਕਰਵਾ ਸਕਦੇ ਹੋ। ਅਗਰ ਨੀਚੇ ਵਰਕ ਕਰਵਾਉਣਾ ਤੁਸੀਂ ਜਾਂ ਫਿਰ ਆਪਣਾ ਪੈਂਟ ਬਣਾਉਣੀ ਹੈ, ਪਲਾਜ਼ੋ ਕੁਛ ਵੀ ਬਣਾਉਣਾ ਜੀ, ਕਫਾਂ ਤੇ ਵਰਕ ਕਰਾਉਣਾ, ਕਾਲਰ ਤੇ ਕਰਾਉਣਾ, ਆਪਾਂ ਉਹ ਵੀ ਤੁਹਾਨੂੰ ਕਰਵਾ ਕੇ ਦੇਵਾਂਗੇ ਅਗਰ ਤੁਸੀਂ ਵਰਕ ਵਗੈਰਾ ਕਰਵਾ ਕੇ ਰੈਡੀ ਕਰਵਾਉਣਾ ਚਾਹੁੰਦੇ ਹੋ। ਇਹ ਜਿਹੜਾ ਕੋਟ ਸੈੱਟ ਸੀ ਆਪਾਂ ਸਿੰਪਲ ਹੀ ਬਣਾਇਆ ਜੀ, ਬਸ ਇਹਦੇ ਤੇ ਵਿੱਚ ਸੈਂਟਰ ਪੱਟੀ ਲਾ ਕੇ ਜੀ ਬਟਨ ਲਗਾਏ ਗਏ ਨੇ। ਬਟਨ ਕਾਜ ਵਾਲੇ ਲਗਾਏ ਗਏ ਨੇ ਜੀ, ਆਪਾਂ ਖੋਲ ਵੀ ਸਕਦੇ ਹਾਂ ਨਾ ਉੱਦਾਂ ਵੀ, ਮਤਲਬ ਜਿਹੜੇ ਬਟਨ ਦਿੱਤੇ ਨੇ ਆਪਾਂ ਡਿਜ਼ਾਈਨਰ ਜੇ ਬਟਨ ਲਗਾਏ ਨੇ ਜੀ। ਛੋਟੇ ਛੋਟੇ ਬਟਨ ਲਗਾਏ ਨੇ, ਜ਼ਿਆਦਾ ਵੱਡੇ ਬਟਨ ਨਹੀਂ ਲਗਾਏ। ਬਹੁਤ ਹੀ ਸੋਹਣਾ ਸੂਟ ਇਹ ਬਣ ਕੇ ਰੈਡੀ ਹੋਇਆ ਜੀ। ਅਗਰ ਤੁਸੀਂ ਐਦਾਂ ਦਾ ਸੂਟ ਬਣਵਾਉਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਇਹ ਸਟੱਫ ਵੀ ਅਵੇਲੇਬਲ ਹੈ ਜੀ। ਆਪਾਂ ਕੋਈ ਵੀ ਕਲਰ ਦੇ ਵਿੱਚ ਤੁਸੀਂ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ। ਹਾਂਜੀ, ਆਪਣੇ ਕੋਲੇ ਜਿਹੜੇ ਇਹ ਸੂਟ ਸੀਗੇ ਅੱਜ ਜਿਹੜੇ ਆਪਾਂ ਲੈ ਕੇ ਆਏ ਸੀ ਜੀ, ਪਹਿਲਾਂ RASIYA ਬ੍ਰਾਂਡ ਦੇ ਕਾਟਨ ਸ਼ਿਮਰ ਦੇ ਸੂਟ ਲੈ ਕੇ ਆਏ ਸੀ ਜੀ। ਰੇਟ ਹੈਗਾ ਜੀ ਇਹਨਾਂ ਦਾ 1090 ਰੁਪਏ ਇਹਨਾਂ ਦਾ ਰੇਟ ਹੈ ਜੀ। ਤੁਸੀਂ ਜਿੱਦਾਂ ਮਰਜ਼ੀ ਇਹਨੂੰ ਬਣਾ ਸਕਦੇ ਹੋ। ਔਰ ਜਿਹੜਾ ਇਹਦਾ ਕੱਪੜਾ ਆਏਗਾ ਜੀ, 3.5 ਮੀਟਰ ਵੱਡੇ ਪਣੇ ਦਾ ਕੱਪੜਾ ਆਏਗਾ ਜੀ, ਜਿਹੜਾ ਗਾਜਾ 1.5 ਗਜ ਇਹਦਾ ਪਣਾ ਆਏਗਾ ਜੀ, ਵੱਡੇ ਪਣੇ ਦਾ ਕਹਿ ਦਿੰਦੇ ਆ ਨਾ। ਕਾਫੀ ਵਧੀਆ ਇਹਦੀ ਜਿਹੜਾ ਪਣਾ ਹੈ ਜੀ, ਕਾਫੀ ਵਧੀਆ। ਔਰ ਇਹਨਾਂ ਦਾ ਜਿਹੜਾ ਬੇਸ ਹੈ ਪਿਓਰ ਕਾਟਨ ਹੈ ਜੀ, ਕਾਟਨ ਸ਼ਿਮਰ ਬੇਸ ਹੈ, ਵਿਦਆਊਟ ਲਾਈਨਿੰਗ ਬੇਸ ਹੈ ਜੀ, ਬਿਨਾਂ ਲਾਈਨਿੰਗ ਤੋਂ ਤੁਸੀਂ ਬਣਾ ਸਕਦੇ ਹੋ।
ਔਰ ਕੋਈ ਵੀ ਇਦਾਂ ਦਾ ਇਸ਼ੂ ਨਹੀਂ ਆਏਗਾ, ਕੋਈ ਚੁਭਣ ਵਾਲਾ ਸਟੱਫ ਨਹੀਂ ਹੈ, ਨੀਚੋਂ ਕੋਈ ਰਫ ਜਿਹਾ ਸਟੱਫ ਨਹੀਂ ਹੈ, ਕੋਈ ਬੁਰ ਨਹੀਂ ਆਏਗਾ, ਕੋਈ ਕਲਰ ਨਹੀਂ ਜਾਏਗਾ, ਕਿਉਂਕਿ ਆਪਾਂ ਹਨਾ ਲੋਕਲ ਬ੍ਰਾਂਡ ਦੀ ਆਪਾਂ ਗਰੰਟੀ ਨਹੀਂ ਲੈ ਸਕਦੇ, ਬਟ ਜਿਹੜਾ ਬ੍ਰਾਂਡ ਹੁੰਦਾ ਆਪਾਂ ਵਧੀਆ ਹਨਾ ਸਟੱਫ ਪਹਿਲਾਂ ਆਪਾਂ ਵਰਤਿਆ, ਆਪਾਂ ਯੂਜ਼ ਕੀਤਾ, ਆਪਾਂ ਉਹਦੀ ਗਰੰਟੀ ਲੈ ਸਕਦੇ ਹਾਂ। ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ ਜੀ ਇਹ, ਔਰ ਇਹਦਾ ਰੇਟ ਰਹੇਗਾ ਜੀ 1090 ਰੁਪਏ। ਅੱਜ ਦੀ ਵੀਡੀਓ ਆਪਾਂ ਇੱਥੇ ਐਂਡ ਕਰਦੇ ਹਾਂ ਜੀ। ਮੇਰੀ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।